ਇਹ ਅਡਰ ਦੀ ਆਹ ਦੇਖੋ ਤੁਸੀਂ, ਬਹੁਤ ਸੋਹਣਾ ਫਿਕਸ। ਦੇਖ ਝੱਟ ਖੇਤਾਂ ਦਾ ਨਜ਼ਾਰਾ ਦੇਖੋ ਤੁਸੀਂ। ਇਹ ਇੱਕ ਤਾਂ ਬੋਰਡ ਇਹ ਦੇਖ ਲਓ ਤੁਸੀਂ, ਕਿਉਂਕਿ ਫਾਰਮਾਂ ਦੇ ਵਿੱਚ ਤਾਂ ਗੁਰਪ੍ਰੀਤ ਤੈਨੂੰ ਮੈਂ
ਰੇਟ ਤਾਂ ਬਾਈ ਜੀ ਇੱਕ ਲੱਖ ਤੀਹ ਕਰਾ ਲਓ, ਚਾਲੀ ਕਰਾ ਲਓ, ਫਿਕਸ ਰੇਟ ਹੀ ਕਰਾਂਗੇ ਆਪਾਂ ਇਹਦਾ ਇੱਕ ਲੱਖ।
ਕਿੰਨਾ? ਤੇਰੀ ਉਹ ਝੋਟੀ ਵੀ ਚੰਗੀ ਹੈ ਯਾਰ ਜਿਹੜੀ ਵਿਚਾਲੇ ਖੜੀ ਹੈ।
ਉਹ ਵੀ ਚੰਗੀ, ਕਿਸੇ ਫਾਰਮ ਵਾਲੇ ਨਾਲ ਗੱਲ ਕਰਕੇ ਲਿਆ ਜੀ ਉਥੋਂ।
ਓਏ ਜੱਟੂ ਕੰਮ ਚੱਕਤਾ ਵੀ।
ਹਾਂ, ਜੱਟੂ ਕੰਮ ਤੋਰ ਲਿਆ ਦਾ ਵੀ ਕੋਈ ਗੱਲ ਨਹੀਂ, ਨਾਲੇ ਤਾਂ ਐਵੇਂ ਡਾਕਟਰ ਤੋਂ ਰੁਪਈਆ ਤੋਂ ਬਚੇ ਆ ਜੀ। ਨਾਲ ਦੀ ਨਾਲ ਜੇ ਆਪਾਂ ਖੇਤੀ ਤੇ ਚੱਲ ਗਏ ਤਾਂ ਖੇਤੀ ਨਾਲ ਆਪਣਾ ਪੱਲਾ ਪੂਰਾ ਨਹੀਂ ਹੁੰਦਾ, ਸਹੀ ਮੈਨੇ ਦੇਖ ਕੇ ਤਾਂ ਜੀ, ਕਿਉਂਕਿ ਖੇਤੀ ਦੇ ਖਰਚੇ ਬਹੁਤ ਵੱਧ ਚੁੱਕੇ ਆ ਜੀ।
ਨਹੀਂ ਹੁੰਦਾ ਬਾਈ, ਵੱਧ ਚੁੱਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਬਾਈ ਗੁਰਪ੍ਰੀਤ ਕੋਲੇ ਪਿੰਡ ਭਾਗੀ ਬਾਂਦਰ ਦੇ ਵਿੱਚ। ਮਿੱਤਰੋ, ਅੱਜ ਨਾ ਆਪਾਂ ਤੁਹਾਨੂੰ ਬਾਈ ਕੋਲੇ ਨਾ ਇੱਕ ਬਹੁਤ ਸੋਹਣੀ ਗਾਂ ਹੈਗੀ ਜਿਹੜੀ ਤੁਹਾਨੂੰ ਸਕਰੀਨ ਤੇ ਦਿਖਾਈ ਦੇਈ ਜਾਂਦੀ ਆ। ਆਹ ਗਾਂ ਆ ਗਈ, ਇਹ ਦੂਜਾ ਸੂਆ ਸੂਈ ਹੋਈ ਗਾਂ ਆ ਗਈ, ਮਗਰ ਇਹਦੇ ਬੱਚਾ ਹੈਗਾ। ਆਪਾਂ ਇਸ ਗਾਂ ਦੀ ਨਾ ਤੁਹਾਡੇ ਨਾਲ ਡਿਟੇਲ ਸਾਂਝੀ ਕਰਾਂਗੇ, ਬਾਕੀ ਬਾਈਆਂ ਨਾਲ ਆਪਾਂ ਤੁਹਾਡੀ ਗੱਲਬਾਤ ਕਰਵਾਵਾਂਗੇ। ਕੋਈ ਵੀ ਜਿਹੜੀ ਗੱਲ ਕਰੀਏ ਵਪਾਰ ਦਾ ਕੰਮ ਨਹੀਂ ਹੈਗਾ। ਅੱਜ ਆਪਾਂ ਇੱਕ ਘਰੇਲੂ ਪਰਿਵਾਰ ਕੋਲੋਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣੇ ਆ। ਜੇ ਬਾਈ ਦਾ ਰੇਟ ਅਤੇ ਗਾਂ ਤੁਹਾਨੂੰ ਪਸੰਦ ਆਈ ਨਾ, ਤੁਸੀਂ ਇੱਕ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਰੇਟ ਕਿਵੇਂ ਲੱਗਿਆ। ਬਾਕੀ ਆਜੋ ਕਰਾਂਗੇ ਬਾਈ ਨਾਲ ਗੱਲਬਾਤ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਬਾਕੀ ਜਿਵੇਂ ਜੇ ਗੱਲ ਕਰੀਏ ਨਾ, ਇਧਰੋਂ ਜਿਵੇਂ ਗਾਵਾਂ ਰੱਖੀਆਂ ਬਾਈ ਕੋਲੇ, ਤੇ ਇੱਕ ਬਾਈ ਨੇ ਜੇ ਗੱਲ ਕਰੀਏ ਆਪਦਾ ਹੀ ਹਨਾ ਵੀ ਘਰੇ ਸਾਹਣ ਪਾਲ ਲਿਆ ਤੇ ਨਾਲ ਇਹਦੇ ਬੱਚੀ ਖੜੀ ਆ। ਇਹਦੇ ਬਾਰੇ ਵੀ ਆਪਾਂ ਜ਼ਰੂਰ ਪਤਾ ਕਰਾਂਗੇ ਵੀ ਕਿਉਂ ਕੀ ਗੱਲ ਹਨਾ, ਵੀ ਚੰਗੇ ਟੀਕੇ ਜਿਹੜੇ ਹੈਗੇ ਆ ਆ ਭਰਾਉਂਦੇ ਹੋ ਤੁਸੀਂ ਕਿ ਨਹੀਂ ਭਰਾਉਂਦੇ, ਕੀ ਵਜ੍ਹਾ ਇਸ ਸਾਹਣ ਨੂੰ ਰੱਖਣ ਦਾ, ਤੇ ਇਹਦੇ ਰਿਕਾਰਡ ਦਾ ਵੀ ਆਪਾਂ ਪਤਾ ਕਰਾਂਗੇ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾ ਨਾਮ ਦੱਸੋਗੇ?
ਨਾਮ ਬਾਈ ਗੁਰਪ੍ਰੀਤ ਹੈ, ਪਿੰਡ ਭਾਗੀ ਬਾਂਦਰ ਹੈ। ਭਾਗੀ ਬਾਂਦਰ ਪਿੰਡ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਸਿਰਫ ਚਾਰ ਕਿਲੋਮੀਟਰ ਦੂਰੀ ਤੇ।
ਚਾਰ ਕੁ ਕਿਲੋਮੀਟਰ ਤੇ ਦੂਰ ਰਹਿ ਗਿਆ ਹਨਾ ਗੁਰਪ੍ਰੀਤ, ਅ ਬਠਿੰਡੇ ਵਾਲੇ ਰੋਡ ਤੇ।
ਹਾਂ, ਚਾਰ ਕਿਲੋਮੀਟਰ ਦੂਰੀ ਤੇ ਹੈ ਬਾਈ ਜੀ। ਬਠਿੰਡਾ ਰੋਡ ਤੇ, ਮੇਨ ਰੋਡ ਤੇ ਆ ਗਿਆ ਬਾਈ ਜੀ।
ਹਾਂ ਅੱਛਾ ਗੁਰਪ੍ਰੀਤ, ਬਾਕੀ ਤਾਂ ਨਾ ਪਹਿਲਾਂ ਆਪਾਂ ਜੇ ਗੱਲ ਕਰੀਏ ਤੇਰੀ ਗਾਂ ਦੀ ਜਾਣਕਾਰੀ ਲਵਾਂਗੇ।
ਹਾਂਜੀ ਬਾਈ ਜੀ।
ਇੱਧਰ ਆ ਜਾ, ਫਿਰ ਆਪਾਂ ਜਿਹੜੀਆਂ ਤੇਰੀਆਂ ਗਾਵਾਂ ਰੱਖੀਆਂ ਉਹਨਾਂ ਬਾਰੇ ਵੀ ਪਤਾ ਕਰਾਂਗੇ ਹਨਾ। ਮੈਨੂੰ ਐਂ ਦੱਸ ਯਾਰ, ਜਿਵੇਂ ਗੁਰਪ੍ਰੀਤ ਤੇਰੀ ਗਾਂ ਆ ਗਈ ਵੀ ਤੂੰ ਜਮਾ ਨਾਲ ਹੋਈ ਯਾਰ, ਮਤਲਬ ਤੇਰੇ ਮੋਢੇ ਤੋਂ ਪਾਰ ਆ।
ਹਾਂ ਬਾਈ ਜੀ। ਮੋਢੇ ਤੋਂ ਪਾਰ ਆ ਬਾਈ, ਹਾਈਟ ਬਹੁਤ ਮੇਰੀ ਆਪਦੀ ਪੰਜ ਫੁੱਟ ਨੌ ਇੰਚ ਨੌ ਇੰਚ ਹਾਈਟ ਹੈ ਜੀ।
ਠੀਕ ਆ, ਮਤਲਬ ਤੇਰੇ ਮੋਢੇ ਤੋਂ ਪਾਰ ਆ ਗਈ ਗਾਂ, ਕੱਦ ਕਾਠ ਚੰਗਾ ਆ ਗਿਆ ਇਹਦਾ।
ਹਾਂ ਬਾਈ ਜੀ, ਚੰਗਾ ਕੱਦ ਕਾਠ ਹੈ ਬਾਈ ਜੀ।
ਤੇ ਸੂਏ ਦੱਸ, ਇਹ ਕਿੰਨਵੇਂ ਸੂਈ ਆ?
ਇਹ ਦੂਜੇ ਸੂਏ ਹੈ ਬਾਈ ਜੀ।
ਦੂਜੇ ਸੂਏ, ਠੀਕ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ?
ਇਹਨੂੰ ਬਾਈ ਨੂੰ ਅੱਜ ਛੇਵਾਂ ਦਿਨ ਹੋ ਗਿਆ ਬਾਈ ਸੂਈ ਨੂੰ, ਛੇਵਾਂ ਦਿਨ ਹੋ ਗਿਆ ਜੀ।
ਛੇਵਾਂ ਦਿਨ ਹੋ ਗਿਆ। ਗੁਰਪ੍ਰੀਤ, ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਦੱਸ ਪਹਿਲਾਂ ਮੈਨੂੰ।
ਇਹਦਾ ਬਾਈ ਪੱਚੀ ਜੀ ਪੱਚੀ ਚੱਲਿਆ ਜੀ, ਚੌਵੀ ਪੱਚੀ ਚੌਵੀ ਪੱਚੀ ਇੱਥੇ ਦਿੱਤਾ ਇਹਨੇ ਜੀ।
ਚੌਵੀ ਪੱਚੀ ਇੱਥੇ ਦਿੱਤਾ ਹੈ, ਠੀਕ ਆ।
ਹਾਂਜੀ
ਹੁਣ ਦੂਜੇ ਸੂਏ ਜਦੋਂ ਸੂਪ ਹੀ ਹੁਣ ਇਹ ਦਿਨ ਹੋ ਗਏ ਛੇ ਸੱਤ, ਤੇ ਹੁਣ ਤਿਆਰ ਕਿੰਨਾ ਜਮਾ?
ਹਾਂਜੀ, ਛੇ ਸੱਤ ਦਿਨ ਹੋਏ ਜੀ। ਹੁਣ ਇੱਕੀ ਲੀਟਰ ਦੇ ਆਪਾਂ ਡੱਬੇ ਮਾਰ ਦਿਆਂਗੇ ਬਾਈ ਜੀ ਨੂੰ, ਕਹਿਣ ਵਾਲੀ ਗੱਲ ਨਹੀਂ, ਇੱਕੀ ਲੀਟਰ ਦੇ ਆਪਾਂ ਡੱਬੇ ਮਾਰ ਕੇ ਇਹਨੂੰ ਫੇਰ ਦੇਵਾਂਗੇ ਬਾਈ ਜੀ।
ਮਤਲਬ ਕਹਿਣ ਵਾਲੀ ਗੱਲ ਨਹੀਂ, ਠੀਕ ਆ।
ਹਾਂਜੀ
ਮੈਂ ਤੈਨੂੰ ਦੱਸਾਂ ਗੱਲ ਵੀ ਜਿਹੜਾ ਕੋਈ ਭਰਾ ਲਊਗਾ ਤੇ ਉਹ ਇੱਥੇ ਆ ਕੇ ਆਦਾ ਤਿੰਨ ਡੰਗ, ਇੱਕ ਡੰਗ ਖਾਲੀ ਕਰ ਲੇ, ਹਾਂ
ਹਾਂਜੀ, ਤਿੰਨ ਡੰਗ ਚੋਲੇ ਬਾਈ, ਚਾਰ ਡੰਗ ਚੋਲੇ, ਆਪਾਂ ਚਵਾਈ ਕਰਕੇ ਫੇਰ ਦੇਣੀ ਹੈ ਬੈੜ।
ਫੇਰ ਦੇਣੀ ਹੈ।
ਹਾਂਜੀ, ਇੱਕੀ ਲੀਟਰ ਦਾ ਆਪਾਂ ਡੱਬੇ ਮਾਰ ਦਾਂਗੇ।
ਇੱਕੀ ਲੀਟਰ ਦੁੱਧ ਹੁਣ ਤਿਆਰ ਆ। ਠੀਕ ਹੈ, ਤੂੰ ਮੈਨੂੰ ਐਂ ਦੱਸ, ਜਿਵੇਂ ਮੌਸਮ ਵੀ ਵਧੀਆ ਆ ਗਿਆ, ਕਿੰਨਾ ਦੁੱਧ ਮਤਲਬ ਪੀ ਕੇ ਇਹਦਾ ਕਿੰਨਾ ਜਾ ਸਕਦਾ
ਹਾਂਜੀ ਹਾਂਜੀ, ਇਹਦਾ ਬਾਈ ਜੀ ਤੀਹ ਦੇ ਲਵੇ ਵਗ ਜੂ ਐਤਕੀ ਜੀ, ਉਮੀਦ ਹੈਗੀ ਹੈ ਜੀ ਤੀਹ ਦੇ ਲਵੇ ਜੀ,
ਹਨਾ? ਮਤਲਬ ਵੀ ਯਾਰ ਆਪਾਂ ਨਾ ਬਾਹਲਾ ਕਹੀਏ ਵੀ ਪੱਚੀ ਤੋਂ ਤੀਹ ਦੇ ਵਿੱਚ ਵਿੱਚ ਚੱਲਣਾ ਇਹਨੇ, ਹਨਾ?
ਪੱਚੀ ਤੋਂ ਤੀਹ ਦੇ ਸਾਹਮਣੇ ਚੱਲਣਾ ਨੇ ਬਾਈ ਜੀ, ਚੱਲਣਾ ਇਹਨੇ ਜੀ।
ਵੀ ਮਾਮੂਲੀ ਗੱਲ ਆ ਵੀ ਘੱਟੋ ਘੱਟ ਵੀ ਸੱਤ ਅੱਠ ਕਿਲੋ ਦੁੱਧ ਵਧਾ ਜੂ।
ਹਾਂਜੀ ਹਾਂ ਬਾਈ, ਸੱਤ ਅੱਠ ਕਿਲੋ ਮੌਜ ਨਾਲ ਵਧਾਉਣਾ ਚਾਹੀਦਾ। ਬਾਕੀ ਜਿਹੜੇ ਪਹਿਲੇ ਸੂਏ ਜੋ ਚੌਵੀ ਲੀਟਰ ਪੱਚੀ ਲੀਟਰ ਦਿੱਤਾ ਜੀ, ਐਤਕੀ ਉਮੀਦ ਹੈਗੀ ਹੈ ਇਹਦੀ ਪੱਚੀ ਤੀਹ ਦੀ ਜੀ।
ਹਾਂ। ਅੱਛਾ ਗੁਰਪ੍ਰੀਤ, ਜਿਵੇਂ ਮੰਨ ਕੇ ਚੱਲ ਗਏ ਇਹ ਸੀਮਨ ਦਾ ਪਤਾ ਕੋਈ ਵੀ ਆਪ ਕਿਹੜੇ ਸੀਮਨ?
ਨਹੀਂ ਬਾਈ, ਸੀਮਨ ਦਾ ਆਪਾਂ ਨੂੰ ਕਨਫਰਮ ਨਹੀਂ ਗਿਆ, ਆਪਾਂ ਗਾਂ ਲਈ ਸੀ, ਉਹਦੇ ਮਗਰੀ ਬੱਚੀ ਆਈ ਹੈ ਜੀ।
ਠੀਕ ਆ ਗੁਰਪ੍ਰੀਤ, ਫਿਰ ਖੋਲ ਕੇ ਆਪਾਂ ਤੋਰ ਕੇ ਦਿਖਾਈਏ।
ਹਾਂਜੀ ਹਾਂਜੀ,
ਮਗਰ ਇਹਦੇ ਮਿੱਤਰੋ ਹੈਗਾ ਬੱਚਾ। ਤੇ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਬਹਿੜ ਜਿਹੜੀ ਹੈਗੀ ਹੈ ਨਾ ਚੰਗੇ ਕੱਦ ਕਾਠ ਵਾਲੀ ਆ, ਫਿਕਸ ਜਾਂ ਆਰਡਰ ਰਹੂ ਇਹਦਾ ਜਮਾ ਜਿਹੜਾ ਹੈਗਾ ਨਾ ਕੁਆਲਿਟੀ ਇਹ ਆਰਡਰ ਦੀ। ਆਹ ਦੇਖੋ ਤੁਸੀਂ, ਬਹੁਤ ਸੋਹਣਾ ਫਿਕਸ ਆਰਡਰ ਵਾਲੀ ਆਪਾਂ ਕਹਿ ਸਕਦੇ ਹਾਂ।
ਬਸ ਬਸ
ਇਹ ਕੋਈ ਗੱਲ ਨਹੀਂ, ਹੌਲੀ ਚੱਲ ਹੈ, ਕੋਈ ਗੱਲ ਨਹੀਂ। ਇਹ ਆਹ ਦੇਖੋ ਹੁਣ ਕੱਦ ਕਾਠ ਦੇਖ ਲਓ। ਗੁਰਪ੍ਰੀਤ ਉਰਾਂ ਲਿਆ ਕਰ ਇਹਨੂੰ, ਤੋਰ ਕੇ ਦਿਖਾਈਏ ਸਮਾਰ ਕੇ ਥੋੜਾ ਜਿਹਾ ਨਾ ਰੱਸਾ ਖੁੱਲਾ ਛੱਡ ਦੇ ਇਹ, ਹਾਂ ਖੁੱਲਾ ਹੱਥ ਕਰ ਦੇ। ਲੈ ਇਹ ਦੇਖ ਲਓ ਤੁਸੀਂ, ਕਿਉਂਕਿ ਫਾਰਮਾਂ ਦੇ ਵਿੱਚ ਤਾਂ ਗੁਰਪ੍ਰੀਤ ਤੈਨੂੰ ਮੈਂ ਦੱਸਾਂ ਗੱਲ, ਗਾਵਾਂ ਗਿੱਝੀਆਂ ਹੁੰਦੀਆਂ ਤੇ ਆਪਣੇ ਇੱਥੇ ਤੈਨੂੰ ਪਤਾ ਵੀ ਬੰਨਣੀਆਂ ਪੈਂਦੀਆਂ ਫਿਰ, ਹਨਾ?
ਗਿੱਜੀਆਂ ਹੁੰਦੀਆਂ ਬਾਈ ਫਰਮਾਂ 'ਚ ਮੰਨਣੀਆਂ ਪੈਂਦੇ ਬਾਈ, ਇਹ ਥਾਂ ਦੀ ਇੰਨੀ ਅਰੇਂਜਮੈਂਟ ਹੈ ਨਹੀਂ ਹਲ ਤੱਕ।
ਹਾਂ, ਇਹ ਯਾਰ ਬੱਚੇ ਦਾ ਬੜਾ ਕਰਦੀ ਆ, ਹਨਾ?
ਬੱਚੇ ਦਾ ਮੋਹ ਬਹੁਤ ਕਰਦੀ ਹੈ ਬਾਈ ਇਹ।
ਤੁਸੀਂ ਮੈਨੂੰ ਲੱਗਦਾ ਚੰਗਾਉਂਦੇ ਹੋਵੋਗੇ ਇਹਨੂੰ, ਹਨਾ?
ਚੰਗਾਉਣੇ ਆ ਜੀ। ਹਾਂਜੀ ਹਾਂਜੀ ਬਾਈ ਜੀ, ਚੰਗਾਉਣੇ ਜੀ।
ਹਾਂ ਨਹੀਂ ਠੀਕ ਹੈ ਗੱਲ। ਆ ਦੇਖੋ ਸਾਈਜ਼ ਦੇਖੋ ਥਣ ਦਾ, ਤੇ ਇਧਰੋਂ ਦੇਖ ਲਓ ਤੁਸੀਂ, ਹਨਾ?
ਹਾਂਜੀ,
ਬਹੁਤ ਸੋਹਣਾ ਥਣ ਲੱਗਿਆ ਲੇਵੇ ਨੂੰ ਚੰਗੇ। ਅੱਛਾ ਮੈਨੂੰ ਐਂ ਦੱਸ ਗੁਰਪ੍ਰੀਤ ਵੀ ਹੁਣ ਜਿਹੜਾ ਇਹਦਾ ਪ੍ਰਿੰਟ ਪ੍ਰੁੰਟ ਵੀ ਚੰਗਾ, ਇੱਧਰ ਆ ਕਰਾਂ ਮਾੜਾ ਜਿਹਾ।
ਚੰਗਾ ਬਾਈ। ਇਹਦਾ
ਹੁਣ ਤੂੰ ਮੈਨੂੰ ਐਂ ਦੱਸ ਇਹਦਾ ਰੇਟ ਕੀ ਕੀਤਾ,
ਰੇਟ ਤਾਂ ਬਾਈ ਜੀ ਇੱਕ ਲੱਖ ਤੀਹ ਕਰਾ ਲਓ, ਚਾਲੀ ਕਰਾ ਲਓ, ਫਿਕਸ ਰੇਟ ਹੀ ਕਰਾਂਗੇ ਆਪਾਂ ਇਹਦਾ। ਇੱਕ ਲੱਖ ਦਸ ਹਜ਼ਾਰ ਦੀ ਦੇਣੀ ਹੈ ਆਪਾਂ।
ਕਿੰਨਾ ਟਾਟਾ ਬਾਟਾ ਕਿੰਨੇ ਚ ਨਿਬੇੜਨੀ, ਕਿੰਨਾ ਕਰੇਗਾ?
ਟਾਟਾ ਬਾਟਾ ਇਹ ਚੋਂ ਮਾਨਤਾਨ ਕਰ ਦਿਆਂਗੇ ਬਾਈ ਜੀ ਆਪਾਂ, ਬਸ ਦੋ ਹਜ਼ਾਰ ਹੋਰ ਲਾ ਲਓ, ਮਾਨਤਾਨ ਕਰ ਦਿਆਂਗੇ ਜੀ।
ਦਿਲ ਵਾਲੀ ਗੱਲ ਦੱਸ ਵੀ ਕਿੰਨੇ ਦੀ ਵੇਚਣੀ ਹੈ ਜਮਾ?
ਜੈਸ ਨੋਲ ਪੰਦਰਾਂ ਦੀ ਰੇਟ ਕਰ ਦਿਆਂਗੇ ਆ, ਪੰਜ ਘਟਾ ਦਿਓ, ਮਤਲਬ ਪੰਜ ਇੱਕ ਪੰਜ ਦੀ ਦੇ ਦਿਆਂਗੇ ਆਪਾਂ ਬਾਈ, ਇੱਕ ਪੰਜ ਦੀ ਵੈੜ ਦੇ ਦਿਆਂਗੇ ਬਾਈ ਆਪਾਂ।
ਪੰਜ ਕੇ ਇੱਕ ਪੰਜ ਦੀ ਦੇ ਦੇਗਾ। ਠੀਕ ਹੈ ਗੱਲ, ਨਹੀਂ ਚਲੋ ਓਕੇ ਹੈ।
ਹਾਂਜੀ,
ਨੰਬਰ ਬੋਲ ਦੇ ਇੱਕ ਵਾਰੀ।
ਨੰਬਰ ਬਾਈ ਨੜਿਨਵੇਂ ਇੱਕ ਛਿਆਲੀ ਜ਼ੀਰੋ ਇਕਾਨਵੇਂ ਨੜਿਨਵੇਂ।
ਅੱਛਾ ਗੁਰਪ੍ਰੀਤ ਆ ਜਾ ਕਰ ਇੱਧਰਲੇ ਪਾਸੇ ਆ ਜਾ। ਹੁਣ ਤੂੰ ਮੈਨੂੰ ਐਂ ਦੱਸ, ਹਾਂ ਗਾਵਾਂ ਰੱਖਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਗਾਵਾਂ ਰੱਖਦੇ ਨੂੰ ਤਾਂ ਬਾਈ ਪਹਿਲਾਂ ਤੋਂ ਡੈਡੀ ਵਰਗੇ ਵੀ ਰੱਖਦੇ ਆ ਬੈੜਾਂ ਤਾਂ ਬਹੁਤ ਬਹੁਤ ਸਾਲ ਹੋ ਗਏ ਰੱਖਦੇ ਨੂੰ।
ਹਾਂ ਹਾਂ
ਗੱਲ ਕਰ ਹੁਣ ਜਦੋਂ ਦਾ ਆਪਾਂ ਆਪਦਾ ਕੰਮ ਤੋਰਿਆ ਹੈਗਾ, ਇਹਨੂੰ ਡੂਢ ਕੁ ਸਾਲ ਹੋਇਆ ਆਪਾਂ ਨੂੰ ਆਪਦੇ।
ਡੂਢ ਕੁ ਸਾਲ ਹੋਇਆ, ਠੀਕ ਆ।
ਹਾਂਜੀ
ਤੇ ਡੂਢ ਸਾਲ ਦੇ ਵਿੱਚ ਜੇ ਗੱਲ ਕਰਕੇ ਮੈਂ ਹੁਣ ਦੇਖਿਆ ਤੁਸੀਂ ਸਾਣ ਵੀ ਲਿਆਂਦਾ ਹਨਾ ਇੱਧਰ, ਤੇ ਇਹ ਕਿੰਨੇ ਕ ਮਤਲਬ ਇੱਧਰ ਆਈ ਮਾੜਾ ਜਿਹਾ ਵੀ ਇਹ ਕਿੰਨੀ ਕੁ ਉਮਰ ਹੈ ਇਹਦੀ?
ਹਾਂਜੀ, ਸਾਣ ਵੀ ਲਿਆਂਦਾ ਬਾਈ ਜੀ।
ਤੇ
ਇਹ ਉਮਰ ਤਾਂ ਹਲੇ ਬਾਈ ਖੀਰੀ ਹੈ, ਬੱਚਾ ਦੁੱਧ ਦਿੰਦਾ ਹੈਗਾ ਇਹ, ਤੇ ਹਲੇ ਦੋ ਕੁ ਸਾਲਾਂ ਦਾ ਹੈਗਾ।
ਅੱਛਾ ਮੈਂ ਮਤਲਬ ਇਹਦੀ ਮਾਂ ਦਾ ਰਿਕਾਰਡ ਕੀ ਹੈ?
ਇਹਦੀ ਮਾਂ ਦਾ ਰਿਕਾਰਡ ਆਪਾਂ ਫਾਰਮ ਚੋਂ ਲੈ ਕੇ ਆਏਗਾ, ਉਹਦਾ ਰਿਕਾਰਡ ਆ ਜੀ ਤੇਤੀ ਲੀਟਰ ਦਾ ਜੀ, ਤੇਤੀ ਲੀਟਰ ਦਾ।
ਤੇਤੀ ਲੀਟਰ ਦਾ, ਠੀਕ ਹੈ।
ਹਾਂਜੀ,
ਤੇਤੀ ਲੀਟਰ ਦਾ ਪਹਿਲੇ ਸੂਏ ਦਾ ਕਿ ਦੂਜੇ ਦਾ?
ਪਹਿਲੇ ਸੂਏ ਦਾ ਬਾਈ, ਪਹਿਲੇ ਸੂਏ ਦਾ ਤੇਤੀ ਲੀਟਰ ਦਾ ਰਿਕਾਰਡ ਆ ਜੀ ਇਹਦੇ, ਪਹਿਲੇ ਸੂਏ ਦਾ।
ਪਹਿਲੇ ਸੂਏ ਦਾ। ਅੱਛਾ ਪਹਿਲੇ ਸੂਏ ਦਾ, ਫੇਰ ਠੀਕ ਹੈ ਗੱਲ ਆ।
ਹਾਂਜੀ ਹਾਂਜੀ,
ਨਹੀਂ ਮੈਂ ਆਖਿਆ ਫਿਰ ਤਾਂ ਕੀ ਫਾਇਦਾ ਸੀਗਾ ਜੇ ਕਿਤੇ ਚੌਥੇ ਪੰਜਵੇਂ।
ਨਹੀਂ ਨਹੀਂ ਨਹੀਂ, ਪਹਿਲੇ ਸੂਏ ਦਾ ਬਾਈ, ਪਹਿਲੇ ਸੂਏ ਦਾ, ਪਹਿਲਾਂ ਬੱਚੀ ਦਾ ਹੀ
ਅੱਛਾ।
ਅੱਛਾ, ਨਹੀਂ ਚਲੋ ਚੰਗੀ ਗੱਲ ਆ।
ਆਪਾਂ ਇਹ ਲੈ ਕੇ ਆਂਦਾ ਸਾਨ ਉਹਨਾਂ ਤੋਂ ਜੀ। ਹਾਂਜੀ,
ਫਿਰ ਮੈਨੂੰ ਐ ਟੀਕੇ ਭਰਾਉਂਦੇ ਨਹੀਂ ਸੀਗੇ ਕੀ ਕਿਵੇਂ?
ਨਹੀਂ ਟੀਕੇ ਭਰਾਉਂਦੇ ਸੀ ਬਾਈ ਜੀ, ਇੱਕ ਦੋ ਵਾਰਾਂ ਦੀ ਦਿੱਕਤ ਆ ਗਈ ਸੀ ਆਪਾਂ ਨੂੰ, ਤਾਂ ਕਰਕੇ ਫਿਰ ਅਸੀਂ ਕਿਸੇ ਫਾਰਮ ਵਾਲੇ ਨਾਲ ਗੱਲ ਕਰਕੇ ਲਿਆ ਜੀ ਉਤੋਂ।
ਅੱਛਾ, ਓਏ ਜੱਟੂ ਕੰਮ ਚੱਕਤਾ ਵੀ।
ਹਾਂ, ਜੱਟੂ ਕੰਮ ਤੋਰ ਲਿਆ ਦਾ ਵੀ ਕੋਈ ਗੱਲ ਨਹੀਂ, ਨਾਲੇ ਤਾਂ ਐਵੇਂ ਡਾਕਟਰ ਤੋਂ ਰੁਪਈਆ ਤੋਂ ਬਚੇ ਆ ਤੇ ਨਾਲੇ ਇਹ ਵਧੀਆ ਕੰਮ ਚੱਲ ਪਿਆ ਆਪਣਾ।
ਹਾਂ, ਨਾਲੇ ਆਏ ਆ ਤੈਨੂੰ ਮੈਂ ਦੱਸਾਂ ਗੱਲ ਕੀ ਹੈ ਨਾ, ਆਪਾਂ ਘੌਲ ਕਰ ਜਾਂਦੇ ਆ ਹਨਾ, ਘੌਲ ਕਰ ਜਾਂਦੇ ਵੀ ਇੱਕ ਐ ਹੁੰਦਾ ਵੀ ਦੋ ਟੀਕੇ ਭਰਾਵਾਂਗੇ, ਮਤਲਬ ਤੈਨੂੰ ਪਤਾ ਹੀ ਮਾਮੂਲੀ ਅੱਜ ਕੱਲ੍ਹ ਖਰਚੇ ਵੱਧ ਗਏ, ਉੱਪੜੀ ਦਾ ਨਹੀਂ ਹਨਾ।
ਹਾਂਜੀ ਹਾਂਜੀ, ਕਾਲ ਕਰ ਜਾਂਦੇ ਆ ਜੀ, ਸਹੀ ਗੱਲ ਜੀ। ਨਹੀਂ ਜਾਈਦਾ ਜੀ ਉੱਥੋਂ, ਖਰਚੇ ਤੱਕ ਉੱਪੜੀ ਦਾ ਨਹੀਂ ਆਪਣੇ ਤੋਂ ਜੀ, ਉੱਪੜੀ ਦਾ ਨਹੀਂ। ਹਾਂ ਬਾਈ ਜੀ,
ਤੇ ਫਿਰ ਮੈਨੂੰ ਐ ਲੱਗਦਾ ਇਹ ਕੰਮ ਠੀਕ ਆ ਯਾਰ।
ਇਹ ਕੰਮ ਠੀਕ ਹੈ।
ਅੱਛਾ,
ਬਾਕੀ ਦੇ ਬਾਈ ਜੀ ਅੱਡੋ ਅੱਡੀ ਆਦੀ ਸੋਚ ਹੈਗੀ ਜਿਵੇਂ ਤੱਕ ਲੋਕਾਂ ਦੀ ਚੱਲਦੀ ਹੈ ਨਾ।
ਸੋਚ ਦੇ ਮੁਤਾਬਕ। ਹੂੰ। ਅੱਛਾ ਗੁਰਪ੍ਰੀਤ, ਮੈਨੂੰ ਇੱਕ ਹੋਰ ਦੱਸ ਵੀ ਨਾਲ ਦੇਖ ਇੱਧਰ ਆ ਗਏ ਖੇਤੀਬਾੜੀ ਦੇ ਸੰਦ ਵੀ ਆ ਗਏ, ਖੇਤੀਬਾੜੀ ਵੀ ਕਰਦੇ ਹੋ ਹਨਾ, ਤੇ ਇਹ ਧੰਦਾ ਤੈਨੂੰ ਕਿਵੇਂ ਲੱਗਦਾ
ਹਾਂ ਬਾਈ ਜੀ, ਖੇਤੀਬਾੜੀ ਵੀ ਕਰਦੇ ਹਾਂ ਜੀ। ਕਿ ਆਮ ਜ਼ਿਮੀਂਦਾਰ ਲਈ ਬਹੁਤ ਵਧੀਆ ਧੰਦਾ ਬਾਈ ਜੀ ਇਹ।
ਹਨਾ?
ਹਾਂਜੀ, ਨਾਲ ਦੀ ਨਾਲ ਜੇ ਆਪਾਂ ਖੇਤੀ ਤੇ ਚੱਲ ਗਏ ਤਾਂ ਖੇਤੀ ਨਾਲ ਆਪਣਾ ਪੱਲਾ ਪੂਰਾ ਨਹੀਂ ਹੁੰਦਾ ਸਹੀ ਮੈਨੇ ਦੇਖ ਕੇ ਤਾਂ ਜੀ, ਕਿਉਂਕਿ ਖੇਤੀ ਦੇ ਖਰਚੇ ਬਹੁਤ ਵੱਧ ਚੁੱਕੇ ਆ ਜੀ।
ਹੂੰ। ਨਹੀਂ ਹੁੰਦਾ ਬਈ, ਵੱਧ ਚੁੱਕੇ ਆ।
ਹਾਂ, ਤੇ ਨਾਲ ਨਾਲ ਆਪਦਾ ਖਰਚਾ ਕੱਢੀ ਜਾਂਦਾ ਜੀ।
ਅੱਛਾ ਗੁਰਪ੍ਰੀਤ, ਮੈਂ ਇੱਕ ਦਿਨ ਹੋਰ ਦੱਸਦਾ ਵੀ ਐਂ ਕਰਾਂ ਮੇਰੇ ਨਾਲ ਬਾਹਰ ਆ ਕਰਾਂ, ਇੱਕ ਮੈਂ ਦਿਖਾਉਣੀ ਚਾਹੁੰਦਾ ਵੀ ਇਹ ਕੱਲੀਆਂ ਬਾਈ ਦਾ ਨਾ ਗਾਵਾਂ ਦਾ ਕੰਮ ਨਹੀਂ ਹੈਗਾ। ਆ ਜਾ ਗੁਰਦੀਪ, ਆ ਜਾ, ਆ ਜਾ, ਤੂੰ ਵੀ ਆ ਜਾ। ਤੇ ਨਾਲ ਗਾਵਾਂ ਨਹੀਂ, ਜਿਹੜੀਆਂ ਘਰੇਲੂ ਆਪਾਂ ਉਹ ਆਮ ਪਰਿਵਾਰ ਦੇ ਵਿੱਚ ਰੱਖਦੇ ਹੁੰਦੇ ਆ ਮੱਝਾਂ, ਤੇ ਦੋ ਚਾਰ ਮੱਝਾਂ ਵੀ ਜਿਹੜੀਆਂ ਹੋਣਗੀਆਂ ਬਾਈ ਕੋਲੇ। ਬਾਹਰ ਮੈਂ ਦੇਖਿਆ ਸੀਗਾ, ਇਹ ਇੱਧਰਲੇ ਪਾਸੇ ਨਾ ਦੇਖ ਝੱਟ ਖੇਤਾਂ ਦਾ ਨਜ਼ਾਰਾ ਦੇਖੋ ਤੁਸੀਂ। ਇਹ ਇੱਕ ਤਾਂ ਬੋਹੜ ਆ ਗਿਆ ਹਨਾ, ਤੇ ਇੱਕ ਇੱਧਰ ਜਿਹੜੀਆਂ ਗੁਰਪ੍ਰੀਤ ਇਹ ਮੱਝਾਂ ਆਪਣੀਆਂ ਹੀ ਨੇ?
ਨਹੀਂ, ਘਰ ਦੀਆਂ ਮੰਗਾ ਬਾਈ ਆਪਣੀਆਂ ਸਾਰੀਆਂ, ਇਹ ਘਰ ਦੀਆਂ ਝੋਟੀਆਂ ਤਿਆਰ ਕਰਾਂਗਾ ਮੰਗਾ ਬਾਈ ਜੀ।
ਅੱਛਾ ਠੀਕ ਹੈ। ਇਹ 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 ਕਿਵੇਂ ਘਰ ਦੇ ਝੋਟੇ ਤੋਂ?
ਹਾਂਜੀ, ਘਰ ਦੇ ਤੋਂ ਜੀ।
ਅੱਛਾ
ਹਾਂ ਜੀ, ਉਹ ਵੀ ਦੂਜੇ ਮੁੰਡੇ ਦਾ ਘਰ ਦੇ ਨਾਲ ਨਾਲ ਲੱਗ ਮੈਂ ਝੋਟਾ ਜੀ ਆਪਣੇ ਉਹ ਮੁੰਡੇ ਤਾਏ ਦੇ ਮੁੰਡੇ ਕੋਲ ਹੀ ਹੈ ਜੀ, ਉਹ ਤੋਂ ਤਿਆਰ ਹੈ ਸਾਰੀਆਂ ਜੀ।
ਅੱਛਾ ਅੱਛਾ ਅੱਛਾ, ਠੀਕ ਹੈ ਗੱਲ। ਨਹੀਂ ਚਲੋ ਚੰਗੀ ਗੱਲ ਹੈ।
ਹਾਂਜੀ,
ਤੇ ਆਹ ਮੈਂ ਤੁਹਾਨੂੰ ਮੈਂ ਦਿਖਾ ਦਾਂ ਗੁਰਪ੍ਰੀਤ, ਕਿੰਨੇ ਕੁ ਦੁੱਧ ਵਾਲੀ ਮੱਝ ਤੇਰੇ ਕੋਲੇ, ਮੈਨੂੰ ਐਂ ਦੱਸ।
ਇਹਦਾ ਬਾਈ ਹੈਗਾ ਤੇਰਾਂ ਲੀਟਰ ਦੁੱਧ ਤਿਆਰ ਹੈ ਇਸ ਟਾਈਮ।
ਮਤਲਬ ਵੀ ਤੇਰਾਂ ਚੌਦਾਂ ਤੇਰਾਂ ਚੌਦਾਂ ਵਾਲੀਆਂ ਹੈਗੀਆਂ।
ਹੈਗੀਆਂ ਬਾਈ ਤੇਰਾਂ ਚੌਦਾਂ।
ਆਹ ਜਿਵੇਂ ਆਹ ਖੜੀ ਹੈਗੀ।
ਇਹ ਇਹਦੇ ਥੱਲੇ ਤੇਰਾਂ ਲੀਟਰ ਤਿਆਰ ਹੈ ਜੀ ਹੁਣ, ਇਹਦੇ ਥੱਲੇ ਤੇਰਾਂ ਲੀਟਰ ਤਿਆਰ ਹੈ ਬਾਈ।
ਅੱਛਾ, ਇਹਦੇ ਥੱਲੇ ਤੇਰਾਂ, ਠੀਕ ਆ। ਤੇ ਨਹੀਂ ਤੇਰੀ ਉਹ ਝੋਟੀ ਵੀ ਚੰਗੀ ਹੈ ਯਾਰ ਜਿਹੜੀ ਵਿਚਾਲੇ ਖੜੀ ਹੈ।
ਉਹ ਵੀ ਚੰਗੀ ਹੈ ਬਾਈ, ਉਹ ਵੀ ਘਰ ਦੀ ਝੋਟੀ, ਇਹ ਵੀ ਮੇਰੇ ਪਹਿਲੇ ਨਾਲ ਝੋਟੀ ਹੈ, ਘਰ ਦੀ ਹੈ ਜੀ।
ਅੱਛਾ ਠੀਕ ਹੈ ਗੱਲ।
ਹਾਂਜੀ,
ਨਹੀਂ ਚਲੋ ਆਹ ਇਹ ਜੇ ਬਾਈ ਦੇ ਪਸ਼ੂ ਵੀ ਰੱਖੇ ਹੋਏ ਆ, ਸ਼ੌਂਕ ਰੱਖਦਾ ਮਿੱਤਰੋ। ਬਾਕੀ ਤੁਹਾਨੂੰ ਮੈਂ ਦੱਸਾਂ ਗੱਲ, ਜੇ ਪਸ਼ੂਆਂ ਦਾ ਕੰਮ ਹੈਗਾ ਖੇਤ 'ਚ ਘਰ ਤਾਂ ਆਹ ਦਰਖਤ ਜਿਹੜਾ ਹੈਗਾ ਜ਼ਰੂਰ ਲਾਓ ਤੁਸੀਂ, ਤੇ ਛਾਂ ਦਾ ਵਧੀਆ ਪ੍ਰਬੰਧ ਹੁੰਦਾ, ਤੇ ਖੇਤਾਂ ਦਾ ਨਜ਼ਾਰਾ ਮੈਂ ਦੇਖ ਲਓ ਤੁਸੀਂ, ਆਹ ਫੁੱਲ ਨਜ਼ਾਰੇ ਵਾਲਾ ਕੰਮ ਆ। ਅੱਛਾ ਗੁਰਪ੍ਰੀਤ, ਬਹੁਤ ਬਹੁਤ ਧੰਨਵਾਦ ਤੇਰਾ।
ਧੰਨਵਾਦ ਬਾਈ ਤੁਹਾਡਾ।